ਅਮਰੀਕਾ ਵਿੱਚ ਹਰਜਿੰਦਰ ਸਿੰਘ ਦੇ ਹਾਦਸੇ ਨੇ ਲੋਕਾਂ ਦੇ ਦਿਲ ਦਹਿਲਾ ਦਿੱਤੇ ਹਨ, ਪਰ ਹੁਣ ਇਸ ਦੇ ਨਾਲ ਜੁੜੀ ਇੱਕ ਰਾਹਤ ਵਾਲੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਵੀਡੀਓ ਦੇ ਅਖੀਰ ਤੱਕ ਬਣੇ ਰਹੋ, ਤੁਹਾਨੂੰ ਸਾਰੀ ਜਾਣਕਾਰੀ ਦੱਸਾਂਗੇ। ਸਭ ਤੋਂ ਪਹਿਲਾਂ ਦੱਸ ਦਈਏ ਕਿ ਇਹ ਹਾਦਸਾ ਬਾਰਾਂ ਅਗਸਤ ਨੂੰ ਅਮਰੀਕਾ ਦੇ ਫਲੋਰੀਡਾ ਸ਼ਹਿਰ ਦੇ ਵਿੱਚ ਵਾਪਰਿਆ ਸੀ। ਵੀਡੀਓ ਜਦੋਂ ਇੰਟਰਨੈਟ ਤੇ ਵਾਇਰਲ ਹੋਈਆਂ ਤਾਂ ਫਲੋਰੀਡਾ ਦਾ ਗਵਰਨਰ ਖੁਦ ਉਸ ਨੂੰ ਪ੍ਰਾਈਵੇਟ ਜੈਟ ਰਾਹੀਂ ਕੈਲੀਫੋਰਨੀਆ ਤੋਂ ਫਲੋ ਫਲੋਰੀਡਾ ਲੈਣ ਲਈ ਪਹੁੰਚਿਆ ਸੀ। ਇਸ ਤੋਂ ਅਗਲੇ ਦਿਨ ਉਸ ਦੀ ਪੇਸ਼ੀ ਅਦਾਲਤ ਵਿੱਚ ਹੋਈ, ਯਾਨੀ ਕੱਲ੍ਹ ਉਸ ਦੀ ਪੇਸ਼ੀ ਅਦਾਲਤ ਵਿੱਚ ਪੇਸ਼ ਹੋਈ ਤੇ ਪੰਜਾਬੀ ਕੁੜੀ ਨੂੰ ਟਰਾਂਸਲੇਟਰ ਵਜੋਂ ਬੁਲਾਇਆ ਗਿਆ ਸੀ। ਉਹ ਕੁੜੀ ਅੰਗਰੇਜ਼ੀ ਨੂੰ ਪੰਜਾਬੀ ਵਿੱਚ ਤਬਦੀਲ ਕਰਕੇ ਹਰਜਿੰਦਰ ਤੱਕ ਜਾਣਕਾਰੀ ਪਹੁੰਚਾ ਰਹੀ ਸੀ। ਜੱਜ ਨੇ ਸੁਣਵਾਈ ਦੌਰਾਨ ਹਰਜਿੰਦਰ ਨੂੰ ਚੇਤਾਵਨੀ ਦਿੱਤੀ ਕਿ ਉਹ ਪੂਰੀ ਤਰ੍ਹਾਂ ਕਾਰਵਾਈ ਦੌਰਾਨ ਚੁੱਪ ਰਹੇ, ਕਿਉਂਕਿ ਜੇ ਉਹ ਬੋਲਿਆ ਤਾਂ ਉਸ ਦੇ ਖਿਲਾਫ ਵੀ ਜੱਜ ਜਾ ਸਕਦਾ ਹੈ। ਫਿਰ ਜੱਜ ਨੇ ਪੁੱਛਿਆ ਕਿ ਅਦਾਲਤ ਵਕੀਲ ਪ੍ਰਦਾਨ ਕਰੇ ਤੁਹਾਨੂੰ, ਤਾਂ ਹਰਜਿੰਦਰ ਨੇ ਕਿਹਾ ਕਿ ਉਹ ਅਗਲੀ ਪੇਸ਼ੀ ਤੇ ਆਪਣਾ ਨਿੱਜੀ ਵਕੀਲ ਕਰ ਲਵੇਗਾ। ਜੱਜ ਨੇ ਦੱਸਿਆ ਕਿ ਉਸ ਉੱਪਰ ਦੋ ਵੱਖਰੇ ਚਾਰਜ ਲੱਗੇ ਹਨ। ਪਹਿਲਾ ਵੈਕੂਲਰ ਹੋਮੋਸਾਈਡ, ਜਿਸ ਦਾ ਮਤਲਬ ਹੁੰਦਾ ਹੈ ਕਿ ਜੇ ਤੁਹਾਨੂੰ ਪਤਾ ਸੀ ਹਾਦਸਾ ਹੋ ਸਕਦਾ ਹੈ, ਫਿਰ ਵੀ ਜਾਣਬੁੱਝ ਕੇ ਤੁਸੀਂ ਇਹ ਕੰਮ ਕੀਤਾ। ਦੂਜਾ ਚਾਰਜ ਲੱਗਿਆ ਹੈ ਮੈਨਸਲੇਟਰ। ਇਸ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਬੇਖਬਰ ਜਾਂ ਕਾਨੂੰਨ ਦੇ ਨਿਯਮ ਨਾ ਜਾਣਦੇ ਹੋਣ ਕਰਕੇ ਤੁਹਾਡੇ ਤੋਂ ਇਹ ਲਾਪਰਵਾਹੀ ਦੇ ਕਾਰਨ ਹਾਦਸਾ ਵਾਪਰ ਗਿਆ। ਹੁਣ ਹਰਜਿੰਦਰ ਦਾ ਵਕੀਲ ਇਹ ਸਾਬਤ ਕਰਨ ਦੀ ਕੋਰਟ ਦੇ ਵਿੱਚ ਕੋਸ਼ਿਸ਼ ਕਰੇਗਾ ਕਿ ਇਹ ਹਾਦਸਾ ਜਾਣਬੁੱਝ ਕੇ ਨਹੀਂ ਕੀਤਾ ਗਿਆ ਸੀ ਅਤੇ ਉਸ ਨੂੰ ਇਸ ਦੀ ਕੋਈ ਭਾਵਨਾ ਨਹੀਂ ਸੀ, ਇਸ ਲਈ ਇਹ ਕੇਸ ਸਿਰਫ ਲਾਪਰਵਾਹੀ ਵਜੋਂ ਹੀ ਮੰਨਿਆ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਬੇਨਤੀ ਹੈ ਜਿਹੜੀ ਉਹ ਅਗਲੀ ਪੇਸ਼ੀ ਯਾਨੀ ਕਿ ਕੱਲ੍ਹ ਨੂੰ ਹਰਜਿੰਦਰ ਦਾ ਵਕੀਲ ਕਰੇਗਾ। ਦੂਜੇ ਪਾਸੇ ਵਿਰੋਧੀ ਪੱਖ ਕੋਸ਼ਿਸ਼ ਕਰ ਰਿਹਾ ਹੈ ਕਿ ਉਸ ਨੂੰ ਵੈਕੂਲਰ ਹੋਮੋਸਾਈਡ ਦੇ ਅਧੀਨ ਦੋਸ਼ੀ ਕਰਾਰ ਦਿੱਤਾ ਜਾਵੇ। ਹੁਣ ਰਾਹਤ ਵਾਲੀ ਵੱਡੀ ਖਬਰ ਇਹ ਸਾਹਮਣੇ ਹੈ ਕਿ ਮੈਨਸਲੇਟਰ ਚਾਰਜਸ ਲੱਗਦੇ ਹਨ ਤਾਂ ਕਾਨੂੰਨ ਮੁਤਾਬਕ ਹਰ ਜਾਨ ਲਈ ਬਾਰਾਂ ਸਾਲ ਸਜ਼ਾ ਬਣਦੀ ਹੈ, ਯਾਨੀ ਕਿ ਕੁੱਲ ਉਸ ਨੂੰ ਛੱਤੀ ਸਾਲ ਸਜ਼ਾ ਹੋ ਸਕਦੀ ਹੈ। ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਹਨਾਂ ਛੱਤੀ ਸਾਲਾਂ ਦੇ ਵਿੱਚੋਂ ਕੇਵਲ ਉਸ ਨੂੰ ਬਾਰਾਂ ਸਾਲ ਹੀ ਸਜ਼ਾ ਦਿੱਤੀ ਜਾਵੇ। ਨਾਲ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕੁੱਲ ਇਹਨਾਂ ਬਾਰਾਂ ਸਾਲਾਂ ਦੇ ਵਿੱਚੋਂ ਵੀ ਉਸ ਦੀ ਸਜ਼ਾ ਜਿਹੜੀ ਘੱਟ ਕੇ ਉਹ ਅੱਠ ਸਾਲ ਇਸ ਐਕਟ, ਇਸ ਚਾਰਜ ਦੇ ਤਹਿਤ ਰਹਿ ਸਕਦੀ ਹੈ। ਪਰ ਇਹ ਸਾਰਾ ਕੁਝ ਸਪਸ਼ਟ ਉਸ ਦੀ ਅਗਲੀ ਪੇਸ਼ੀ ਯਾਨੀ ਕਿ ਕੱਲ੍ਹ ਛੱਬੀ ਅਗਸਤ ਨੂੰ ਹੋਵੇਗਾ। ਸਾਰਾ ਫੈਸਲਾ ਕੱਲ੍ਹ ਸੁਣਾਵੇਗਾ ਜੱਜ, ਜੋ ਕਿ ਕੋਰਟ ਦੇ ਅਧੀਨ ਮੁਕੰਮਲ ਕਾਰਵਾਈ ਦੌਰਾਨ ਹੀ ਸਾਰਾ ਕੁਝ ਦੱਸਿਆ ਜਾ ਸਕਦਾ ਹੈ। ਬਾਕੀ ਤੁਸੀਂ ਪਟੀਸ਼ਨ ਜ਼ਰੂਰ ਦਾਇਰ ਕਰੋ ਤੇ ਆਪਣੀ ਰਾਏ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।